ਸਾਗਰ ਦੀ ਵਹੁਟੀ ਲੈਂਦੀ Indica ਚਲਾ, ਸਾਗਰ ਦੀ ਵਹੁਟੀ ਲੈਂਦੀ Indica ਚਲਾ। ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਲਾਲ ਬੱਤੀ ਆ ਗਈ, ਜਰਾ ਆਸੇ ਪਾਸੇ ਵੇਖ। ਲਾਲ ਬੱਤੀ ਆ ਗਈ, ਜਰਾ ਆਸੇ ਪਾਸੇ ਵੇਖ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬ੍ਰੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬ੍ਰੇਕ।
ਪੰਜਾਬੀ ਗੀਤਕਾਰ ਜੋੜੀ ਬੜੀ ਸੁਪਰ ਹਿੱਟ ਹੋਈ। ਅੱਜ ਜਿਹੜਾ ਸੋਸ਼ਲ ਮੀਡੀਆ ਤੇ ਤੁਸੀਂ ਦੇਖ ਰਹੇ ਹੋ ਕਿ ਇੱਕਦਮ ਜਿਹੜੀਆਂ ਧੁੰਮਾਂ ਪਈਆਂ ਹੋਈਆਂ, ਤਾਂ ਪੰਜਾਬੀ ਜਿਹੜੀ ਇੰਡਸਟਰੀ ਦੇ ਵਿੱਚ ਪਹਿਲਾਂ ਕਾਫੀ ਅਖਾੜੇ ਲਾ ਚੁੱਕੇ, ਤਾਂ ਇੱਕਦਮ ਜਿਹੜਾ ਉਛਾਲ ਵੱਜਦੀ ਉਸ ਗੀਤ, ਉਹ ਅੱਜ ਸਾਡੇ ਵਿੱਚ ਫੇਮਸ ਜੋੜੀ ਜਿਹੜੀ ਬੈਠੀ ਹੋਈ ਹੈ, ਬਿਰਾਜਮਾਨ ਹੈ। ਗੱਲਬਾਤ ਕਰਦੇ ਹਾਂ ਕਿ ਇੱਕਦਮ ਜਦੋਂ ਪਤਾ ਲੱਗਦਾ ਹੈ ਕਿ ਸਾਡਾ ਇੱਕ ਗੀਤ ਜਿਹੜਾ ਸੋਸ਼ਲ ਮੀਡੀਆ ਤੇ ਬੜਾ ਵਾਇਰਲ ਹੋਇਆ, ਤਾਂ ਕਿੱਦਾਂ ਦਾ ਲੱਗਦਾ?
ਸਭ ਤੋਂ ਪਹਿਲਾਂ ਜੀ ਤੁਹਾਡੇ ਚੈਨਲ ਨੂੰ, ਤੁਹਾਨੂੰ, ਤੁਹਾਡੀ ਸਾਰੀ ਟੀਮ ਨੂੰ ਮੇਰੇ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਕੋਟ ਐਂਡ ਕੋਟ ਧੰਨਵਾਦ ਜੀ। ਤੁਸੀਂ ਮੈਨੂੰ ਗਰੀਬ ਨੂੰ ਮਿਲਣ ਆਏ ਹੋ, ਮਿਹਰਬਾਨੀ ਜੀ। ਇਹ ਸਰ ਕੋਈ ਛਾਲ ਇੱਕਦਮ ਤਾਂ ਨਹੀਂ ਵੱਜੀ, ਇਹ ਤੇ 23-24 ਸਾਲਾਂ ਤੋਂ ਮੈਂ, ਆਪਾਂ ਮੀਆਂ ਬੀਵੀ ਸਤਨਾਮ ਸਾਗਰ ਸ਼ੰਮੀ, ਅਸੀਂ ਪੰਜਾਬੀਆਂ ਦੇ ਚਰਨਾਂ ਦੀ ਧੂੜ, ਅੱਜ ਤੋਂ ਇਹ ਜਿਹੜੀ ਪੰਜਾਬੀਆਂ ਦੇ ਚਰਨਾਂ ਚੋਂ ਉੱਠ ਕੇ ਧੂੜ ਅੰਬਰਾਂ ਤੱਕ ਪਹੁੰਚੀ, ਇਹ ਅੱਜ ਤੋਂ 24 ਸਾਲ ਤੋਂ ਇਹ ਪਹੁੰਚੀ ਹੋਈ ਹੈ ਜੀ, ਤੇ ਔਰ ਉਹ ਕਦੀ ਥੱਲੇ ਆਈ ਨਹੀਂ। ਇਹ ਪੰਜਾਬੀਆਂ ਦੀ ਜੋੜਿਆਂ ਦਾ ਘੱਟਾ ਮਿੱਟੀ ਹੈ ਜਿਹੜਾ ਉੱਡ ਕੇ ਅਰਸ਼ਾਂ ਤੱਕ ਪਹੁੰਚਿਆ ਤੇ ਅਰਸ਼ਾਂ 'ਚ ਹੀ ਅਜੇ ਤੱਕ ਉੱਡਦਾ ਫਿਰਦਾ। ਇਹ ਕਦੀ ਨਾ ਘੱਟ ਹੋਇਆ, ਵੱਧਦਾ ਗਿਆ। ਤੇ ਇਸ ਕਰਕੇ ਉਦੋਂ ਤੋਂ ਲੈ ਕੇ ਜੀ, ਫੁੱਲਾਂ ਵਾਲੀ ਰਜਾਈ ਤੋਂ ਲੈ ਕੇ ਛਿੰਦੋ ਦੀ ਹੱਟੀ ਤੱਕ, ਛਿੰਦੋ ਦੀ ਹੱਟੀ ਤੋਂ ਗਾਂਹ ਇਹ ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ ਲੈਂਦੀ Indica ਚਲਾ, ਇਹ ਗਾਣਾ ਹੈ ਜੀ। ਇਹ ਸਾਗਰ ਦੀ ਵਹੁਟੀ ਲੈਂਦੀ Indica ਚਲਾ, ਇਹ ਡਰਾਈਵਰ ਵੀਰਾਂ ਦਾ ਗਾਣਾ, ਮਤਲਬ ਡਰਾਈਵਰ ਵੀਰਾਂ ਦਾ ਵੀ ਨਾਲ ਕਹਿ ਲਓ ਕਿ ਉਹ ਗੱਡੀ ਸਿੱਖਣ ਦਾ ਇੱਕ ਮੁਟਿਆਰ ਦਾ ਇੱਕ ਰੀਝ, ਉਹਦਾ ਸ਼ੌਕ। ਤੇ ਇਹ 2005 ਦੇ ਵਿੱਚ ਆਪਾਂ ਆਹ 2-4 ਦਿਨਾਂ ਤੋਂ ਸਾਰੇ ਦਿਨ 'ਚ 30-30, 40-40 ਚੈਨਲ ਵਾਲੇ ਭੈਣ ਭਰਾਵਾਂ ਨੂੰ ਇਹੋ ਹੀ ਬੇਨਤੀ ਕਰੀਦੀ ਆ ਵੀ ਇਹ ਗਾਣਾ ਸਾਰਿਆਂ ਨੂੰ ਪਤਾ, ਉਹ ਆਪ ਹੀ ਖੁਦ ਹੀ ਜੀ ਸਾਰੇ ਚੈਨਲਾਂ ਨੇ ਤੇ ਆ ਹਫਤਾ ਹੋ ਗਿਆ ਲਾ ਹੀ ਦਿੱਤਾ ਕਿ ਇਹ ਗਾਣਾ 2005 ਦੇ ਵਿੱਚ super duper hit cassette, super hit cassette, ਉਹਦਾ ਨਾਂ ਹੈ ਗੰਨੇ, ਗੰਨੇ ਚੂਪ ਲੈ ਜੱਟਾਂ ਦੇ ਪੋਲੇ, ਠੰਡੇ ਜੂਸ ਭੁੱਲ ਜਾਏਗੀ। ਇਹ 2005 ਦੇ ਵਿੱਚ ਟੇਪ ਰਿਲੀਜ਼ ਹੋਈ ਸੀ ਹਿੰਦੁਸਤਾਨ ਦੀ ਨਾਮਵਰ ਕੰਪਨੀ ਟੀ ਸੀਰੀਜ਼ ਦੇ ਵਿੱਚੋਂ। ਉਸ ਕੈਸਟ ਦੇ ਸਾਰੇ ਹੀ ਗਾਣੇ ਹਿੱਟ ਨੇ। ਗੋਰੇ ਗੋਰੇ ਜੰਮਣਗੇ ਬਾਪੂ ਦੇ ਨਿਆਣੇ, ਤੇ ਸਾਰੇ, ਤੇ ਉਹਦੇ ਵਿੱਚੋਂ ਇਹ ਗਾਣਾ ਹੈ ਤੇ ਉਹ ਉਦੋਂ ਦਾ ਹੀ ਸੁਪਰ ਹਿੱਟ ਆ, ਸਿਰਫ ਇੱਕ ਤਰੀਕਾ ਬਦਲਿਆ ਹੈ। ਉਹ ਅਖਾੜਿਆਂ 'ਚ ਸੁਣਿਆ ਜਾਂਦਾ ਸੀ ਬੱਚਿਆਂ ਨੇ, ਛੋਟੇ ਛੋਟੇ ਬੱਚਿਆਂ ਨੇ। ਅਸੀਂ ਮੇਲਿਆਂ ਤੇ ਜਾਂਦੇ ਹਾਂ, ਉਹ ਅੱਜ ਤੋਂ 10 ਸਾਲ ਪਹਿਲੋਂ ਵੀ, 12, 14, 15 ਸਾਲ ਪਹਿਲੋਂ ਵੀ, 18 ਸਾਲ ਪਹਿਲੋਂ ਵੀ, 20 ਸਾਲ, ਉਹ ਛੋਟੇ ਬੱਚਿਆਂ ਨੇ ਆਪਣੀਆਂ ਜੇਬਾਂ ਦੇ ਵਿੱਚ ਉਹ ਛੋਟੇ ਛੋਟੇ ਟੇਪ ਰਿਕਾਰਡ ਪਾਏ ਹੁੰਦੇ ਆ, ਤੇ ਉਹ ਜਦੋਂ ਖੁਸ਼ ਹੋ ਕੇ ਕਈ ਵਾਰੀ ਉਹਨਾਂ ਨੂੰ ਨਾ ਉਹਨਾਂ ਦੇ ਕੋਲ ਖਲੋ ਕੇ 2 ਮਿੰਟ ਸੁਣਨਾ, ਤੇ ਉਹਨਾਂ ਨੇ ਆਪਣੀਆਂ ਜੇਬਾਂ ਭਰੀਆਂ ਹੁੰਦੀਆਂ ਸੀ, ਸਾਗਰ ਦੀਆਂ ਕੈਸਟਾਂ ਇੱਧਰ ਵੀ ਪਾਈਆਂ, ਇੱਧਰ ਵੀ ਪਾਈਆਂ। ਤੇ ਬਸ ਇੰਨੀ ਗੱਲ ਇਹ ਜੀ, ਗਾਣਾ ਉਦੋਂ ਦਾ ਚੱਲ ਰਿਹਾ, ਹੁਣ ਸਿਰਫ ਇਹਦਾ ਤਰੀਕਾ ਬਦਲਿਆ ਹੈ। ਉਹ ਅੱਜ ਕੱਲ੍ਹ ਆ ਜਿਹੜਾ ਸੋਸ਼ਲ ਮੀਡੀਆ ਹੈ, ਇਹ ਤੁਹਾਡੇ ਵਰਗੇ ਸਾਰੇ ਭੈਣ ਭਰਾਵਾਂ ਪੱਤਰਕਾਰਾਂ ਦੇ ਮੂੰਹੋਂ ਮੈਂ ਸੁਣਦਾ ਆ ਰਿਹਾ, ਕਿਉਂਕਿ ਮੈਨੂੰ ਆ ਨੈੱਟ ਦਾ ਸਮਝ ਘੱਟ ਆ, ਤੇ ਮੈਂ ਸਾਰੇ ਵੀਰਾਂ ਕੋਲੋਂ ਆ ਹਫ਼ਤੇ ਭਰ ਤੋਂ ਸੁਣਦਾ, ਪੱਤਰਕਾਰ ਵੀਰਾਂ ਤੋਂ, ਕਹਿੰਦੇ ਆ ਜੀ ਇਹ ਜਿਹੜਾ ਸੋਸ਼ਲ ਮੀਡੀਆ ਹੈ, ਇਹ ਮੈਨੂੰ ਕਹਿਣਾ ਵੀ ਨਹੀਂ ਸੀ ਆਉਂਦਾ ਹੁੰਦਾ, ਆ ਹੁਣ ਮੈਂ ਤੁਹਾਡੇ ਕੋਲ ਸਿੱਖ ਗਿਆ। ਇਹ ਕਹਿੰਦੇ ਜੀ ਜਿਹੜਾ ਸੋਸ਼ਲ ਮੀਡੀਆ, ਇਹਦਾ ਸਭ ਤੋਂ ਉੱਚਾ, ਸਭ ਤੋਂ ਵੱਡਾ ਪਲੇਟਫਾਰਮ ਹੈ ਇੰਸਟਾਗ੍ਰਾਮ। ਇਹ ਕਹਿੰਦੇ ਜੀ ਉਹਦੇ ਉੱਤੇ ਤੁਸੀਂ ਹਨੇਰੀ ਲਿਆਂਦੀ ਹੋਈ ਆ ਪੂਰੇ ਵਰਲਡ 'ਚ। ਤੇ ਪੰਜਾਬੀਆਂ ਦਾ ਪਿਆਰ ਹੈ ਜੀ, ਮੈਂ ਤੇ ਉਹਦੇ ਵਿੱਚ ਕੁਛ ਕੀਤਾ ਨਹੀਂ, ਮੈਂ ਤੇ ਗਾਣਾ ਗਾਇਆ ਜਿਸ ਤਰ੍ਹਾਂ ਸਾਰੇ ਗਾਣੇ ਗਾਉਣਾ, ਉਹ ਤੇ ਮਾੜਾ ਜਿਹਾ ਗਾਣਾ ਇੱਕ ਗਾਇਆ, ਮੈਂ ਤੇ ਉਹਨੂੰ ਛੋਟਾ ਜਿਹਾ ਗਾਣਾ ਸਮਝਦਾ ਸੀ। ਤੇ ਇਹ ਸਰੋਤਿਆਂ ਦਾ ਪਿਆਰ ਹੈ ਜੀ, ਪੰਜਾਬੀਆਂ ਦਾ। ਪੰਜਾਬੀਆਂ ਕੋਲ ਇੱਕ ਪਾਵਰ ਇਹੋ ਜਿਹੀ ਆ, ਪੰਜਾਬੀ ਲੋਕਾਂ ਕੋਲ, ਪੰਜਾਬੀ ਰੂਹਾਂ ਕੋਲ ਇੱਕ ਪਾਵਰ ਇਹੋ ਜਿਹੀ ਆ ਕਿ ਉਹ ਜਿਹਨੂੰ ਚਾਹਣ ਜਿੱਥੇ ਮਰਜ਼ੀ ਪਹੁੰਚਾ ਦੇਣ। ਇਹ ਪੰਜਾਬੀਆਂ ਦਾ ਪਿਆਰ ਹੈ ਜੀ। ਉਹਨਾਂ ਨੇ ਸੋਸ਼ਲ ਮੀਡੀਆ ਤੇ ਵੇਖਿਆ ਪਹਿਲੋਂ ਪਿਛਲੇ 20, 25, 30 ਸਾਲ, ਇਹ 25, 23, 24 ਸਾਲਾਂ ਤੋਂ ਜਿਹੜੀਆਂ ਉਹ ਦੂਜੀਆਂ ਕੈਸਟਾਂ, ਰੀਲਾਂ, ਉਹਨਾਂ ਨੂੰ ਉਹ ਡੈਕ ਦੀਆਂ ਰੀਲਾਂ, ਉਹਨਾਂ ਤੇ ਸਾਗਰ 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 ਹੋਈ ਪਈ।
ਅੱਜ ਦੂਸਰੀਆਂ ਰੀਲਾਂ ਨੇ
ਅੱਜ ਦੂਜੀਆਂ ਰੀਲਾਂ ਨੇ, ਉਹ ਇੰਸਟਾਗ੍ਰਾਮ ਦੀਆਂ ਰੀਲਾਂ ਨੇ। ਉਹ ਵੀ ਫਿਰ ਪੰਜਾਬੀਆਂ ਨੇ ਸੋਚਿਆ, ਯਾਰ ਰੀਲਾਂ ਦੇ ਵਿੱਚ ਅਸੀਂ ਇਹਨੂੰ ਗਰੀਬ ਨੂੰ ਇੰਨਾ ਵੱਡਾ ਮੁਕਾਮ ਦਿੱਤਾ, ਤੇ ਇੰਸਟਾਗ੍ਰਾਮ ਦੀਆਂ ਰੀਲਾਂ 'ਚ ਤੇ ਵੀ ਇਹਨੂੰ ਹੀ ਦੇਣਾ ਚਾਹੀਦਾ।
2005 ਤੋਂ ਲੈ ਕੇ 2024 ਤੱਕ ਫੇਰ ਉਹੀ ਗੀਤ ਜਿਹੜਾ ਦੁਬਾਰਾ ਬੇੜਾ ਵੱਜ।
ਬਿਲਕੁਲ ਬਿਲਕੁਲ ਜੀ, ਉਹੀ ਉਹ ਗਾਣੇ ਹੀ ਕੁਛ ਇਸ ਤਰ੍ਹਾਂ ਦੇ ਹੈ ਜੀ, ਉਹ ਗਾਣੇ ਮਜ਼ਾਕ ਆ, ਉਹ ਮਜ਼ਾਕ ਹੈ ਔਰ ਬੜਾ ਪਿਆਰਾ, ਇੱਕ ਸੱਚਾਈ ਉਹਦੇ 'ਚ, ਬਿਲਕੁਲ ਪੇਂਡੂ ਕਲਚਰ ਦੀ ਸੱਚਾਈ, ਪੇਂਡੂ ਕਲਚਰ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਉਹ ਗਾਣੇ, ਔਰ ਉਹ ਜਵਾਬ ਸਵਾਲ ਨੋਕ ਝੋਕ ਹੁੰਦਾ ਮੇਲ ਫੀਮੇਲ ਦਾ, ਗੱਭਰੂ ਮੁਟਿਆਰ ਦੇ ਜਵਾਬ ਸਵਾਲ ਹੁੰਦੇ ਨੇ
ਅੱਜ ਬਾਲੀਵੁੱਡ ਦੇ ਵਿੱਚ ਵੀ ਕਾਫੀ ਅਭਿਨੇਤਾ ਨੇ ਜਿਹੜੇ ਅਦਾਕਾਰ ਨੇ ਅੱਜ ਉਸ ਟੌਪਿਕ ਤੇ ਜਿਹੜੇ ਰੀਲ ਬਣਾ ਰਹੇ ਗੀਤ ਤੇ, ਕਿੱਦਾਂ ਲੱਗਦਾ?
ਜੀ। ਉਹ ਧੰਨ ਭਾਗ ਨੇ ਜੀ ਮੇਰੇ ਗਰੀਬ ਦੇ। ਤੇ ਜਿੱਥੋਂ ਤੱਕ ਗੱਲ ਹੈ ਫਿਲਮ ਇੰਡਸਟਰੀ ਵਾਲੇ ਬੜੇ ਬੜੇ ਸਿੰਗਰ, ਇਹ ਉਹਨਾਂ ਦਾ ਵੱਡਾਪਨ ਹੈ, ਉਹ ਵੱਡੇ ਨਾਂ ਹੈ, ਬਹੁਤ ਵੱਡੇ ਨਾਂ ਨੇ ਸਾਡੇ ਪੰਜਾਬੀ ਇੰਡਸਟਰੀ ਦੇ, ਫਿਲਮ ਇੰਡਸਟਰੀ ਦੇ, ਪੰਜਾਬੀ ਸੰਗੀਤ ਇੰਡਸਟਰੀ ਦੇ ਵੱਡੇ ਨਾਂ ਨੇ। ਉਹ ਸਾਡੀਆਂ ਬੇਟੀਆਂ ਭਾਰਤੀ ਜੀ ਵਰਗੀਆਂ, ਨਿਮਰਤ ਜੀ ਵਰਗੀਆਂ, ਬਾਨੀ ਸੰਧੂ ਜੀ, ਜਿੰਨੀਆਂ ਉਹ ਬੇਟੀਆਂ, ਉਹਨਾਂ ਦਾ ਨਾਂ ਜਿਹੜੇ ਅਮਰਤ ਜੀ ਦੇ ਨਾਲ ਜਿਹੜੀ ਸੀ, ਉਹਨਾਂ ਦਾ ਨਾਂ ਨੀਰੂ ਬਾਜਵਾ ਜੀ। ਮੇਰੀਆਂ ਧੀਆਂ ਮੈਨੂੰ ਏਦਾਂ ਲੱਗਦਾ ਮੇਰੀਆਂ ਢਿੱਡੋਂ ਜੰਮੀਆਂ ਬੇਟੀਆਂ, ਜਿੱਦਾਂ ਦੀਆਂ ਘਰ ਨੇ ਦੋ, ਉੱਦਾਂ ਦੀਆਂ ਉਹ ਨੇ। ਮੇਰੀਆਂ ਛੋਟੀਆਂ ਭੈਣਾਂ, ਮੇਰੀ ਮਾਂ ਜਾਈ, ਜਿੱਦਾਂ ਮੇਰੀ ਮਾਂ ਜਾਈਆਂ ਹੋਣ, ਉਹਨਾਂ ਤੋਂ ਵੱਧ ਕੇ ਉਹ ਉਹਨਾਂ ਦਾ ਵੱਡਾਪਨ ਹੈ ਜੀ। ਉਹਨਾਂ ਦਾ ਸ਼ੁਭ ਨਾਮ, ਜਿੱਦਾਂ ਰਣਜੀਤ ਬਾਵਾ ਜੀ ਤੇ ਗਰੇਵਾਲ ਜੀ, ਗਿੱਪੀ ਗਰੇਵਾਲ ਜੀ, ਇਹ ਸਾਰੇ ਬੱਚੇ, ਅਮਰਤ ਜੀ, ਉਹ ਉਹਨਾਂ ਦਾ ਵੱਡਾਪਨ ਹੈ। ਉਹਨਾਂ ਨੂੰ ਕੋਈ ਮਜਬੂਰੀ ਥੋੜ੍ਹੀ ਆ ਕਿ ਸਾਗਰ ਹਿੱਟ ਹੋ ਗਿਆ ਇਹਦਾ ਗਾਣਾ। ਉਹ ਇਹੋ ਜਿਹੇ 40 ਸਾਗਰ ਉਹਨਾਂ ਵੇਖੇ, ਇਹ ਤੇ ਗੱਲ ਹੀ ਕੁਛ ਨਹੀਂ। ਇਹ ਉਹਨਾਂ ਦਾ ਵੱਡਾਪਨ ਹੈ ਜੀ ਲੋਕਾਂ ਦਾ। ਉਹ ਆਪ ਵੱਡੇ ਨੇ, ਉਹਨਾਂ ਦਾ ਦਿਲ ਵੀ ਵੱਡਾ। ਜਿਹੜਾ ਮੇਰੇ ਵਰਗਾ ਹੁੰਦਾ ਨਿੱਕਾ ਜਿਹਾ, ਜਿੱਦਾਂ ਦਿਲ ਨਿੱਕਾ ਜਿਹਾ ਹੁੰਦਾ, ਨਿੱਕੀ ਜਿਹੀ ਜਿਹਦੀ ਮੇਰੇ ਵਰਗੀ ਇਮੇਜ ਹੁੰਦੀ ਆ, ਉਹ ਛੇਤੀ ਉਛਲ ਜਾਂਦਾ। ਉਹ ਵੱਡੇ ਲੋਕ ਨੇ, ਵੱਡੇ ਭਾਂਡੇ ਨੇ, ਉਹਨਾਂ ਨੇ ਤੇ ਅਜੇ ਬੜਾ ਕੁਛ ਦੁਨੀਆ ਤੇ ਕਰਨਾ ਜੀ।
ਸਾਗਰ ਦੇ ਨਾਲ ਨਾਲ ਸ਼ੰਮੀ ਦਾ ਵੀ ਜਿਹੜਾ ਨਾਮ ਜੁੜਿਆ ਹੋਇਆ ਸੀ, ਨਾਮ ਸਾਗਰ ਸ਼ਰਨਜੀਤ ਸ਼ੰਮੀ, ਤਾਂ ਕੀ ਲੱਗਦਾ ਕਿ ਅੱਜ ਫੇਰ ਜਿਹੜਾ ਸ਼ੰਮੀ ਤੇ ਸਾਗਰ ਜਿਹੜੀ ਜੋੜੀ ਆ ਫੇਰ ਸੁਪਰ ਹਿੱਟ ਜਿਹੜੀ ਆ?
ਨਹੀਂ, ਉਹ ਤੇ ਉਹਨਾਂ ਦੱਸਿਆ ਹੀ ਜੀ, ਫੇਰ ਦਾ ਨਹੀਂ ਮਤਲਬ, ਉਹ ਸ਼ੁਰੂ ਤੋਂ ਜੋ ਸਾਗਰ ਸ਼ੰਮੀ ਦੀ ਇਮੇਜ ਆ, ਉਹ ਜਿੱਥੇ ਸੀਗੀ ਉੱਥੇ ਹੀ ਅੱਜ।
ਨਹੀਂ, ਰੀਲਾਂ ਦੇ ਵਿੱਚ ਜਾਂ ਅੱਜ ਬਾਲੀਵੁੱਡ ਦੇ ਵਿੱਚ ਧੁੰਮਾਂ ਪਈਆਂ।
ਨਹੀਂ, ਉਹ ਤੇ ਮੁਕਾਮ ਆ ਜੀ, ਉਹ ਤੇ ਸਟੈਪ ਆ ਨਾ, ਉਹ ਤੇ ਸਟੈਪ ਬਾਈ ਸਟੈਪ ਅਜੇ ਹੋਰ ਗਾਂਹ ਬੜੇ ਸਟੈਪ ਨੇ ਜੀ।
ਉਹ ਤੇ ਬਹੁਤ ਖੁਸ਼ੀ ਵਾਲੀ ਗੱਲ ਉਹ।
ਇਹ ਦੁਨੀਆ ਖਤਮ ਥੋੜੀ, ਇਹ ਇੱਥੇ ਜਾ ਕੇ ਕਿਤੇ ਖਤਮ ਥੋੜੀ ਹੋ ਗਈ। ਉਹ ਤੇ ਸਟੈਪ ਅੱਗੇ ਤੋਂ ਅੱਗੇ ਉਹ ਤੇ ਚੱਲਦੇ ਜਾਂਦੇ ਆ। ਇਹ ਜਿਹੜਾ ਸੋਸ਼ਲ ਮੀਡੀਆ ਇਸੇ ਕਰਕੇ ਬਣੇ ਨੇ ਨਾ, ਇਨਸਾਨ ਨੇ ਖੋਜਾਂ ਇਸੇ ਕਰਕੇ ਕੀਤੀਆਂ ਨੇ ਕਿ ਪਹਿਲੋਂ ਆਪਾਂ ਹਜ਼ਾਰ, ਮਤਲਬ 100 ਸਾਲ ਪਹਿਲਾਂ ਬੰਦਾ, 200 ਸਾਲ ਪਹਿਲਾਂ ਕੋਈ ਹੋਏਗਾ, ਇਸ ਤਰ੍ਹਾਂ ਦਾ ਜ਼ਮਾਨਾ ਹੋਏਗਾ ਕਿ ਬੰਦਾ ਪਿੰਡ 'ਚ ਗਾਉਂਦਾ, ਸਹਿਜੇ ਸਹਿਜੇ ਉਹਦੇ 2 ਸਾਲਾਂ 'ਚ ਤੇ ਉਹਦੇ ਪਿੰਡ ਦੇ ਦੂਜੇ ਪਾਸੇ ਪਤਾ ਲੱਗਦਾ ਹੋਣਾ ਵੀ ਆਪਣੇ ਪਿੰਡ 'ਚ ਇੱਕ ਬੰਦਾ ਗਾਉਂਦਾ। ਫੇਰ ਉਹਦਾ 2-4 ਸਾਲਾਂ 'ਚ ਲਾਗਲੇ ਪਿੰਡਾਂ 'ਚ ਪਤਾ ਲੱਗਦਾ ਤੇ 10-20 ਸਾਲਾਂ 'ਚ ਕੋਈ ਜ਼ਿਲ੍ਹੇ 'ਚ, 2 ਜ਼ਿਲ੍ਹਿਆਂ, 4 ਜ਼ਿਲ੍ਹਿਆਂ 'ਚ ਪਤਾ ਲੱਗਦਾ। ਅੱਜ ਕੱਲ੍ਹ ਤੇ ਜਿੱਦਣ ਤੋਂ ਤੁਹਾਡੇ ਕੋਲ ਕੋਈ ਗੁਣ ਆ, ਆਹ ਤੁਸੀਂ ਗੁਣ ਐਡ ਕੀਤਾ, ਆਹ ਬਟਨ ਨੱਪਿਆ ਤੇ ਉਹ ਪੂਰੇ ਮਾਤ ਲੋਕ ਤੇ ਪਤਾ ਲੱਗ ਜਾਂਦਾ ਵੀ ਤੁਹਾਡੇ ਕੋਲ ਆਹ ਗੁਣ ਆ। ਤੇ ਇਹਦਾ ਇਹ ਸੋਸ਼ਲ ਮੀਡੀਆ ਦਾ ਉਹ ਤੇ ਉਹਦਾ ਕਰਕੇ ਆ ਨਾ ਜੀ, ਉਹ ਉਹਦਾ ਕਰਕੇ ਆ। ਤੇ ਉਹ ਜਿਹੜਾ ਸਾਗਰ ਸ਼ੰਮੀ ਦਾ ਜਿਹੜਾ ਨਾਂ, ਉਹ ਤੇ ਓਨਾ ਹੀ ਸੀਗਾ। ਇਹ
ਪੰਜਾਬੀ ਇੰਡਸਟਰੀ ਵਿੱਚ ਕਾਫੀ ਜਿਹੜੇ ਸਾਰੇ ਗੀਤ ਹੁਣ ਤੱਕ ਕਿੰਨੇ ਦੇ ਚੁੱਕੇ?
ਹੁਣ ਤੱਕ 150 ਐਲਬਮ ਦੇ ਨਾਲ ਉਦਣ ਦਾ ਇਹੋ ਹੀ ਗੱਲ ਜੀ, ਹੁਣ ਤੱਕ 50, 60, 70, ਪਤਾ ਨਹੀਂ ਕਿੰਨੇ ਚੈਨਲਾਂ ਤੇ ਇਹੋ ਬੇਨਤੀ ਕਰ ਚੁੱਕਾ ਜੀ। ਸਾਰਿਆਂ ਨੂੰ ਪਤਾ ਹੀ ਹੈ ਜੀ, ਮੇਰੇ ਤੋਂ ਬਿਨਾਂ ਤੇ ਉਹ, ਮੇਰੇ ਬਿਨਾਂ ਹੀ ਜਿਹੜੇ ਸਾਡੇ ਸਰੋਤੇ ਆ, ਜਦੋਂ ਮੈਨੂੰ ਚੇਤਾ ਭੁੱਲਿਆ ਹੁੰਦਾ, ਉੱਥੇ ਥੱਲੇ ਲਿਖ ਦਿੰਦੇ ਆ ਵੀ ਇਹ ਫਲਾਣੀ ਕੈਸਟ ਦਾ ਇੰਨੇ ਨੰਬਰ ਦਾ ਗਾਣਾ, ਏ ਸਾਈਡ ਦਾ ਹੈ ਕਿ ਬੀ ਸਾਈਡ ਦਾ ਹੈ, ਤੇ ਇਹ ਕਿੰਨੇ ਮਿੰਟ ਦਾ ਹੈ, ਕਿੰਨੇ ਸਕਿੰਟ ਦਾ ਹੈ। ਕੋਈ ਸਟੇਜ ਤੇ ਪਹਿਰਾ ਭੁੱਲਦਾ, ਉਹ ਚੇਤਾ ਕਰਾ ਦਿੰਦੇ ਆ। ਜਿਹੜੇ ਗਾਣੇ ਦੀਆਂ ਫਰਮਾਇਸ਼ਾਂ ਕਰਦੇ ਨੇ, ਉਹ ਜਦੋਂ ਮੈਨੂੰ ਚੇਤਾ ਨਹੀਂ ਆਉਂਦਾ, ਉਹ ਆਪੇ ਗਾ ਕੇ ਦੱਸਦੇ ਨੇ। ਉਹ ਕੰਪੋਜੀਸ਼ਨ ਵੀ ਚੇਤੇ ਆ ਜਾਂਦੀ ਹੈ, ਸਾਰਾ ਕੁਝ ਉਹ ਨਾਲ ਨਾਲ ਗਾ ਕੇ ਚੇਤਾ ਕਰਾ ਦਿੰਦੇ ਨੇ। ਉਹ ਮੇਰੇ ਸਰੋਤਿਆਂ ਨੂੰ ਮੇਰੇ ਮੈਟਰ ਦਾ ਜ਼ਿਆਦਾ ਪਤਾ। ਕੋਈ 150 ਐਲਬਮ ਦੇ ਨਾਲ, 1500-1600 ਗੀਤਾਂ ਗਾਣਿਆਂ ਦੇ ਨਾਲ ਆਪਾਂ ਪੰਜਾਬੀਆਂ ਦੀ ਸੇਵਾ ਕਰ ਚੁੱਕੇ ਹਾਂ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਚੁੱਕੇ ਹਾਂ ਜੀ। ਤੇ ਸਰੋਤਿਆਂ ਦਾ ਉਹ ਕੋਟਨ ਕੋਟ ਧੰਨਵਾਦ।
ਕੀ ਲੱਗਦਾ ਕਿ ਅਖਾੜਿਆਂ ਦੇ ਵਿੱਚ ਦੁਬਾਰਾ ਫੇਰ ਉਹੀ ਗੀਤ ਜਿਹੜਾ ਸੁਣਨ ਨੂੰ ਦੁਬਾਰਾ ਫੇਰ ਮਿਲੂਗਾ ਕਿ ਸਾਗਰ ਦੀ ਵਹੁਟੀ ਲੈਂਦੀ Indica ਚਲਾ?
ਸਰ, ਇਹ ਫੇਰ ਉਹ ਗੱਲ ਉਹੀ ਆ ਜਾਂਦੀ ਹੈ, ਸਾਨੂੰ ਵੀ ਮੀਆਂ ਬੀਵੀ ਨੂੰ ਵਧੀਆ ਨਹੀਂ ਲੱਗਦਾ ਕਿ ਅਸੀਂ ਏਡੇ ਵੱਡੇ ਚੈਨਲ ਨੂੰ, ਪੱਤਰਕਾਰ ਵੀਰ ਨੂੰ ਦੁਬਾਰਾ ਦੁਬਾਰਾ ਉਹ ਗੱਲ ਦੱਸੀਏ। ਉਹ ਰੁਕਿਆ ਹੀ ਨਹੀਂ ਕਦੀ। ਉਹ ਡੇਲੀ ਆ ਪਿਛਲੇ ਹਫਤੇ ਦੀਆਂ ਸਟੇਜਾਂ ਕੱਢ ਲਓ, 2 ਹਫ਼ਤਿਆਂ ਦੀਆਂ ਕੱਢ ਲਓ, ਉੱਥੇ ਵੀ ਇਹ ਗਾਣਾ ਆ ਬੜੇ ਬੜੇ ਫੰਕਸ਼ਨਾਂ ਤੇ ਆ ਪਿਛਲੇ ਮਹੀਨੇ 'ਚ ਉਹ ਚੱਲਦਾ ਹੀ ਆ। ਇਹ ਸਿਰਫ ਸੋਸ਼ਲ ਮੀਡੀਆ ਆਪਾਂ ਇਹਦੇ ਤੇ ਕਹਿ ਸਕਦੇ ਹਾਂ ਜੀ ਇਹਦੇ ਤੇ ਹੁਣ ਚੱਲਿਆ, ਕਿਉਂਕਿ ਉਹ ਸੋਸ਼ਲ ਮੀਡੀਆ ਥੋੜ੍ਹੇ ਚਿਰ ਤੋਂ ਹੀ ਬਣਿਆ ਹੋਏਗਾ, ਹਨਾ। ਉਹ ਉਹਦੇ ਤੇ ਜਦੋਂ ਜਦੋਂ ਪੰਜਾਬੀਆਂ ਦਾ ਦਿਲ ਕਰਦਾ ਵੀ ਅੱਜ ਆਹ ਕਰਨਾ ਚਾਹੀਦਾ, ਉਹ ਕਰ ਦਿੰਦੇ ਨੇ। ਉਹਨਾਂ ਨੂੰ ਲੱਗਿਆ ਆਹ ਕੰਮ ਕਰਨਾ ਚਾਹੀਦਾ ਪੰਜਾਬੀਆਂ ਨੇ, ਉਹਨਾਂ ਦੇ ਦਿਲ 'ਚ ਇੱਕ ਮੇਰੇ ਲਈ ਗਰੀਬ ਦੀ ਤਰਸ ਆਇਆ, ਉਹ ਪੰਜਾਬੀਆਂ ਨੇ ਕਰਤਾ ਜੀ ਕੰਮ ਤੇ ਉਹ ਠੀਕ ਹੈ, ਉਹ ਉਦੋਂ ਦਾ ਹੀ ਚੱਲ ਰਿਹਾ ਜੀ, ਉਹ ਕਦੀ ਰੁਕਿਆ ਹੀ ਨਹੀਂ। ਇਹ ਆ ਕਿ ਹੁਣ ਜਰਾ ਇਹ ਆ ਕਿ ਹਿੰਦੁਸਤਾਨ ਚੋਂ ਉੱਠ ਕੇ ਜਿਹੜੇ ਸਾਡੇ ਪੰਜਾਬੀ ਆ ਉਹ ਤੇ ਪੂਰੇ ਵਰਲਡ 'ਚ ਬੈਠੇ ਆ। ਗਾਣਾ ਤੇ ਪੂਰੇ ਵਰਲਡ 'ਚ ਅੱਗੇ ਹੀ ਵੱਜਿਆ, ਸੱਤ ਸਮੁੰਦਰ ਪਾਰ ਧਰਤੀ ਤੇ ਚਾਰੇ ਕੋਨੇ ਉਹ ਤੇ ਵੱਜ ਚੁੱਕੇ ਆ ਸਾਰੇ ਗਾਣੇ, 1500-1600 ਗਾਣੇ। ਪਰ ਇਹ ਆ ਕਿ ਇਹਦੇ ਨਾਲ ਮੀਡੀਆ, ਸੋਸ਼ਲ ਮੀਡੀਆ ਦੇ ਨਾਲ ਇਹ ਜਰਾ ਹੋਰ ਅੰਬਰ ਤੱਕ ਪਹੁੰਚ।
ਕੀ ਲੱਗਦਾ ਕਿ ਹੁਣ ਜਿਹੜਾ ਸਾਗਰ ਦੀ ਵਹੁਟੀ ਨੂੰ ਜਿਹੜਾ ਇਸ ਟਾਈਮ ਜਿਹੜੀ Indica ਚਲਾਉਣੀ ਆ ਗਈ ਹੈ ਜੀ, ਕਿ ਗੱਡੀਆਂ ਵੱਡੀਆਂ ਤੇ ਹੁਣ ਹੱਥ ਪੈ ਰਹੇ ਨੇ?
ਨਹੀਂ ਸਰ,
ਨਹੀਂ, ਉਹ ਤੇ ਸਾਰੀਆਂ ਹੰਡਾਈਆਂ ਹੀ ਆ ਮਾਲਕ ਨੇ, ਉਹ ਗੱਲ ਵੱਖਰੀ ਆ।
ਉਹ ਤੇ ਚਲੋ ਠੀਕ ਹੈ, ਪਰ ਗੱਡੀ ਚਲੋ ਉਦੋਂ ਜਦੋਂ ਲਈ ਸੀ Indica, ਸ਼ੁਰੂ ਉੱਥੋਂ ਹੀ ਕੀਤਾ ਸੀ Indica ਤੋਂ ਹੀ, ਤੇ ਉਦੋਂ ਸਿੱਖੀ ਸੀ ਚਲਾਉਣੀ, ਇਹਨਾਂ ਨੇ ਹੀ ਸਿਖਾਈ। ਬਾਕੀ ਤੁਸੀਂ ਇਹਨਾਂ ਨੂੰ ਹੀ ਜ਼ਿਆਦਾ ਪੁੱਛੋ, ਮੇਰੇ ਤੋਂ ਬੈਸਟ ਜਵਾਬ ਇਹ ਦੇਣਗੇ।
ਉਹ ਮੈਂ ਦੱਸ ਦੇਣਾ ਜੀ, ਇਹ ਬੋਲਦੇ ਘੱਟ ਨੇ ਜੀ, ਗੱਲ ਘੱਟ ਕਰਦੇ ਨੇ ਨਾ, ਸਾਰੇ ਚੈਨਲਾਂ ਤੇ ਇਹੋ ਮਿਹਨਤ ਕੀਤੀ ਆ।
ਮੈਂ ਬੜਾ ਘੱਟ ਗਾਣੇ ਮੇਰੇ ਕੋਲ
ਅਖਾੜੇ ਜਿਹੜੇ ਉਹ ਜ਼ਿਆਦਾ ਲੱਗਣੇ ਨੇ ਤਾਂ ਗੱਲਾਂ ਜਿਹੜੀਆਂ ਘੱਟ।
ਗੱਲਾਂ ਘੱਟ ਨੇ, ਗਾ ਸਕਦੀ ਹਾਂ ਮੈਂ, ਬੋਲਣਾ ਇਹਨਾਂ ਮੈਨੂੰ ਦੱਸਿਆ ਨਹੀਂ ਮੈਂ ਬੋਲ।
ਬਿਲਕੁਲ ਜੀ, ਸੁਪਰ ਹਿੱਟ ਜਿਹੜੀ ਹੈ ਜੋੜੀ ਸਾਡੇ ਵਿੱਚ ਅੱਜ ਬਿਰਾਜਮਾਨ ਹੈ ਤੇ ਇਹਨਾਂ ਨਾਲ ਗੱਲਬਾਤ ਕੀਤੀ ਹੈ। ਨਾਮ ਨਾਲ ਤੁਸੀਂ ਸਾਰੇ ਜਾਣਦੇ ਹੋ ਕਿਉਂਕਿ ਬਹੁਤ ਪੁਰਾਤਨ ਸਮੇਂ ਤੋਂ ਜਿਹੜਾ ਹੈ ਪੰਜਾਬੀ ਇੰਡਸਟਰੀ ਵਿੱਚ ਧੁੰਮਾਂ ਪਾਈਆਂ ਨੇ ਸਤਨਾਮ ਸਿੰਘ ਸਾਗਰ ਤੇ ਸ਼ਰਨਜੀਤ ਸ਼ੰਮੀ, ਜਿਹੜੇ ਕਿ ਪੰਜਾਬੀ ਮਾਂ ਬੋਲੀ ਦੀ ਚਲੋ ਲੰਬੇ ਸਮੇਂ ਤੋਂ ਜਿਹੜੀ ਸੇਵਾ ਕਰ ਰਹੇ ਨੇ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕਰਦੇ ਹਾਂ ਤਾਂ ਇਹਨਾਂ ਦਾ ਬਹੁਤ ਜ਼ਿਆਦਾ ਜਿਹੜਾ ਸੁਪਰ ਹਿੱਟ ਗੀਤ ਇਸ ਟਾਈਮ ਚੱਲ ਰਿਹਾ ਹੈ, ਸਾਗਰ ਦੀ ਵਹੁਟੀ ਜਿਹੜੀ Indica ਚਲਾ ਲੈਂਦੀ, ਤਾਂ ਉਹ ਸਾਡੇ ਵਿੱਚ ਜਿਹੜੀ ਜੋੜੀ ਇਸ ਟਾਈਮ ਮੌਜੂਦ ਹੈ। ਤਾਂ ਗੱਲਬਾਤ ਕਰਾਂਗੇ ਕਿ ਦੋ ਲਫ਼ਜ਼ ਜਿਹੜੇ ਲਾਈਨਾਂ ਨੇ ਉਹ ਵੀ ਜ਼ਰੂਰ ਇਹਨਾਂ ਦੇ ਕੋਲੋਂ ਜਿਹੜੀਆਂ ਅਸੀਂ ਸੁਣਾਂਗੇ ਕਿ ਅੱਜ ਇਹ ਪ੍ਰੋਪਰ ਸੈਟਅਪ ਤੇ ਬੈਠੇ ਹੋਏ ਨੇ ਤਾਂ ਬੜੇ ਮੂਡ ਦੇ ਵਿੱਚ ਖੁਸ਼ ਲੱਗ ਰਹੇ ਹੋ।
ਹਾਂਜੀ ਸਰ, ਜੋ ਤੁਸੀਂ ਕਹੋਗੇ ਉਹ ਕਰਾਂਗੇ। ਬਾਕੀ ਇਹ ਆ ਵੀ ਮੈਂ ਪੰਜਾਬੀਆਂ ਦਾ, ਆਪਣੇ ਸਰੋਤਿਆਂ ਦਾ, ਮੈਂ ਆ ਪਿਛਲੇ 2-4 ਦਿਨ ਤੋਂ ਸਾਰੇ ਚੈਨਲਾਂ ਤੇ ਕਹਿ ਰਿਹਾ ਜੀ ਕਿ ਮੈਂ ਆਪਣੇ ਸਰੋਤਿਆਂ ਦਾ ਤੇ ਪੰਜਾਬੀਆਂ ਦਾ, ਪੰਜਾਬੀ ਜ਼ਬਾਨ ਨੂੰ ਪਿਆਰ ਕਰਨ ਵਾਲੇ ਲੋਕਾਂ ਦਾ, ਪੰਜਾਬੀ ਸੰਗੀਤ ਨੂੰ ਪਿਆਰ ਕਰਨ ਵਾਲੇ ਲੋਕਾਂ ਦਾ, ਮੈਨੂੰ ਗਰੀਬ ਨੂੰ ਪਿਆਰ ਕਰਨ ਵਾਲੇ ਲੋਕਾਂ ਦਾ ਮੈਂ ਕਰਜ਼ਦਾਰ ਹਾਂ। ਮੇਰਾ ਰੋਮ ਰੋਮ ਉਹਨਾਂ ਦਾ ਰਿਣੀ ਹੈ, ਮੇਰਾ ਵਾਲ ਵਾਲ ਇਹਨਾਂ ਦਾ ਕਰਜ਼ਾਈ ਹੈ। ਆ ਥੋੜ੍ਹੇ ਦਿਨਾਂ ਤੋਂ ਪਤਾ ਹੀ ਆ, ਉਹ ਤੇ ਚਲੋ 25 ਸਾਲ ਤੋਂ ਪਿਆਰ ਦੇ ਰਹੇ ਆ। ਆ ਹੁਣ ਜਿਹੜਾ ਇਹਨਾਂ ਨੇ ਸੋਸ਼ਲ ਮੀਡੀਆ ਤੇ ਵੇਖਿਆ, ਸਿਰਫ ਉਹਨਾਂ ਨੇ ਫੈਸਲਾ ਇਹ ਕੀਤਾ ਸਰੋਤਿਆਂ ਨੇ ਕਿ ਯਾਰ ਇੰਸਟਾਗ੍ਰਾਮ ਆ ਜਿਹੜਾ ਸੋਸ਼ਲ ਮੀਡੀਆ, ਉਹ ਉਹਨਾਂ ਨੂੰ ਲਗਭਗ ਸਾਰੇ ਸਰੋਤਿਆਂ ਨੂੰ ਪਤਾ ਹੀ ਆ ਕਿ ਸਾਗਰ ਨੂੰ ਘੱਟ ਚਲਾਉਣਾ ਆਉਂਦਾ ਹਨਾ। ਸਟੇਜ ਤੇ ਵੀ ਉਹ ਮੈਨੂੰ ਮਜ਼ਾਕ ਕਰਦੇ ਹੁੰਦੇ ਆ, ਉਹ ਕਹਿੰਦੇ ਹੁੰਦੇ ਆ ਵੀ ਸਾਗਰ ਦੇ ਵੰਡੇ ਦਾ ਭੰਗੜਾ ਵੀ ਸ਼ੰਮੀ ਪਾ ਲੈਂਦੀ ਆ, ਇਹਨੂੰ ਉਹ ਵੀ ਨਹੀਂ ਆਉਂਦਾ, ਇਹਨੂੰ ਆ ਵੀ ਨਹੀਂ ਆਉਂਦਾ। ਉਹਨਾਂ ਨੂੰ ਪਤਾ, ਸਰੋਤਿਆਂ ਨੂੰ ਪਤਾ ਸੀਗਾ ਕਿ ਇਹਨੂੰ ਘੱਟ ਆਉਂਦਾ ਇਹਦਾ ਚਲਾਉਣਾ ਇੰਸਟਾਗ੍ਰਾਮ। ਉਹਨਾਂ ਸੋਚਿਆ ਆਪਾਂ ਨੂੰ ਇਹ ਕੰਮ ਕਰਨਾ, ਉਹਨਾਂ ਕਰਤਾ ਜੀ। ਤੇ ਮੈਂ ਕੋਟ ਐਂਡ ਕੋਟ ਧੰਨਵਾਦ ਕਰਦਾ ਜੀ ਆਪਣੇ ਸਰੋਤਿਆਂ ਦਾ। ਮੈਂ ਆਪਣੇ ਸਰੋਤਿਆਂ ਦੇ, ਪੰਜਾਬੀਆਂ ਦੇ, ਸਮੁੱਚੇ ਪੰਜਾਬੀਆਂ ਦੇ, ਸਮੁੱਚੀ ਮਾਨਵਤਾ ਦੇ, ਮੈਂ ਉਹਨਾਂ ਦੇ ਕਦਮਾਂ ਤੇ ਸਿਰ ਧਰ ਕੇ, ਉਹਨਾਂ ਦੀਆਂ ਜੁੱਤੀਆਂ ਤੇ ਸਿਰ ਰੱਖ ਕੇ ਮੈਂ ਉਹਨਾਂ ਦਾ ਕੋਟ ਐਂਡ ਕੋਟ ਧੰਨਵਾਦ ਕਰਦਾ ਜੀ। ਮੈਨੂੰ ਗਰੀਬ ਇੰਨਾ ਪਿਆਰ ਦਿੱਤਾ ਵਰਲਡ ਲੈਵਲ ਤੇ, ਸਾਗਰ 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 ਸਾਗਰ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ ਕਰਾਤੀ ਪੰਜਾਬੀਆਂ ਨੇ। ਉਹ ਕੁਝ ਵੀ ਕਰਾ ਸਕਦੇ ਆ ਜੀ, ਇਹਨਾਂ ਕੋਲ ਪਾਵਰ।
ਜੀ ਬਿਲਕੁਲ ਜੀ, ਤੁਸੀਂ ਦੇਖ ਰਹੇ ਸੀਗੇ ਸਾਡੇ ਨਾਲ ਜਿਹੜੇ ਸਾਗਰ ਐਂਡ ਸ਼ੰਮੀ ਦੀ ਜੋੜੀ ਹੈ, ਕਾਫੀ ਇੰਡਸਟਰੀ ਵਿੱਚ ਜਿਹੜੀਆਂ ਧੁੰਮਾਂ ਪਾਈਆਂ। ਮੈਂ ਆਸ ਕਰਦਾ ਕਿ ਵੀਡੀਓ ਨੂੰ ਜਲਦੀ ਤੋਂ ਜਲਦੀ ਵੱਧ ਤੋਂ ਵੱਧ ਜਿਹੜਾ ਸ਼ੇਅਰ ਕਰੋ ਤੇ ਹੋਰ ਵੀ ਇਹ ਸੁਪਰ ਹਿੱਟ ਜੋੜੀ ਦੀਆਂ ਜਿਹੜੀਆਂ ਧੁੰਮਾਂ ਜਿਹੜੀਆਂ ਵਰਲਡ ਲੈਵਲ ਤੱਕ ਪੈ ਸਕਣ। ਕੈਮਰਾ ਪਰਸਨ ਦੇ ਨਾਲ ਵਿਸ਼ਵ।